ਥੋੜੇ ਨੀਚੇ ਅੱਗੇ ਨੀਚੇ।
ਕੀ ਨਾਮ ਹੈ?
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਸਰਬਜੀਤ ਸਿੰਘ ਹੈ ਜੀ, ਪਿੰਡ ਕੋਟਦੁੰਨਾ ਹੈ। ਮੈਂ ਮੌਜੂਦਾ ਸਰਪੰਚ ਹਾਂ ਕੋਟਦੁੰਨੇ ਜੀ।
ਸਰਪੰਚ ਸਾਹਿਬ, ਕਿਵੇਂ ਵੇਖਿਆ ਜਾਵੇ ਜੀ ਕਿ ਅ, Bhana Sidhu ਨੇ ਇੱਕ ਹੋਰ ਐਫ ਆਈ ਆਰ ਜਿਹੜੀ ਉਹ ਸਾਹਮਣੇ ਆਈ ਹੈ ਕਿ ਚੈਨੀ ਖੋਹਣ ਦੇ ਮਾਮਲੇ ਦੇ ਵਿੱਚ ਪਟਿਆਲਾ ਪੁਲਿਸ ਨੇ ਹਿਰਾਸਤ ਦੇ ਵਿੱਚ ਲਿੱਤਾ।
ਮਨ ਇੰਨਾ ਦੁਖੀ ਹੈ ਜੀ, ਅੱਜ ਸਾਨੂੰ ਪੰਜ ਦਿਨ ਹੋ ਗਏ ਅਸੀਂ ਰੋਟੀ ਨਹੀਂ ਖਾ ਕੇ ਦੇਖੀ। ਇੱਕ ਸਾਡੇ ਨਿੱਕੇ ਨਿੱਕੇ ਮਾਸੂਮ ਬੱਚਿਆਂ ਤੇ ਐਡਾ ਅਤਿਆਚਾਰ ਸਰਕਾਰ ਕਰ ਰਹੀ ਆ, ਸਾਡਾ ਅਸੀਂ ਸਾਥੋਂ ਬੋਲ ਨਹੀਂ ਨਿਕਲ ਰਿਹਾ। ਅਸੀਂ ਗੱਡੀਆਂ, ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਲੁਧਿਆਣਾ ਅਦਾਲਤ ਦੇ ਵਿੱਚੋਂ ਸਾਰਾ ਕੰਮ A to Z ਕਰਾ ਕੇ, ਵਕੀਲ ਸਾਹਿਬ ਸਾਡੇ ਨਾਲ ਸੀ। ਸਾਡੇ ਚਿਹਰੇ ਤੇ ਇਹ ਰੌਣਕ ਸੀ ਵੀ ਸਾਡਾ ਹੀਰਾ ਅੱਜ ਸਾਡੇ ਪਿੰਡ ਜਾਊਗਾ, ਪਰ ਪਿੰਡ ਜਾਣ ਦੀ ਬਜਾਏ ਉਹਨੂੰ ਪਟਿਆਲਾ ਲਿਆ ਕੇ ਇੱਕ ਚੈਨੀ ਖੋਹਣ ਦਾ ਉੱਤੇ ਪਰਚਾ ਦਿੱਤਾ ਗਿਆ, ਧਾਰਾਂ ਲਾ ਕੇ ਵੀ ਉਹ ਕਿਤੇ ਬਾਹਰ ਨਾ ਆ ਜੇ। ਠੀਕ ਹੈ, ਮੈਂ ਇਹ ਏਡੀਆਂ ਗਿਰੀਆਂ ਹੋਈਆਂ ਸਰਕਾਰਾਂ, ਪਹਿਲਾਂ ਦੀਪ ਸਿੱਧੂ ਮਰਵਾਤਾ, ਫਿਰ ਆਪਣਾ ਅਹ, ਮੂਸੇ ਵਾਲਾ ਬਾਈ ਮਰਵਾਤਾ, ਫਿਰ ਸੰਦੀਪ ਮਰਵਾਤਾ, ਪਰ ਸਾਡਾ ਜਿਹੜਾ ਮਨ ਆ ਬਾਈ ਬਹੁਤ ਡੋਲ ਰਿਹਾ ਵੀ ਕਿਤੇ ਸਾਡਾ ਹੀਰਾ ਸਾਡੇ ਕੋਲੋਂ ਵਗ ਨਾ ਜਾਵੇ। ਸਵੇਰ ਦੀ ਬਾਈ ਕੱਲੀ ਚਾਹ ਪੀਤੀ ਹੋਈ ਆ, ਸਵੇਰ ਦੇ ਨਿਕਲੇ ਹੋਏ ਆ ਚਾਰ ਵਜੇ ਦੇ, ਪਰ ਸਾਡਾ ਮਨ ਡੋਲਦਾ ਸੀ ਵੀ ਸਰਕਾਰਾਂ ਨੇ ਸਾਨੂੰ ਸਾਡਾ ਹੀਰਾ ਛੇਤੀ ਦੇਣਾ ਨਹੀਂ। ਜਿਹੜੀਆਂ ਆਹ ਧਾਰਾ ਲਾਈਆਂ ਇਹਨਾਂ ਨੇ ਤਿੰਨ ਸੌ ਤੇਈ, ਤਿੰਨ ਸੌ ਇਕਤਾਲੀ, ਜਿਹੜੀ ਤਿੰਨ ਸੌ ਉਨਾਸੀ ਬੀ ਲਾਈ ਆ, ਇਹਦੇ ਵਿੱਚ ਛੇਤੀ ਬੇਲ ਨਹੀਂ ਹੁੰਦੀ, ਘੱਟ ਤੋਂ ਘੱਟ ਤਿੰਨ ਮਹੀਨੇ ਤੋਂ ਪਹਿਲਾਂ ਇਹਦੀ ਬੇਲ ਨਹੀਂ ਹੈਗੀ।
ਨਾਨ ਬੇਲੇਬਲ ਧਾਰਾ ਲਾ ਕੇ ਫਸਾਉਣ ਦੀ ਸਾਜ਼ਿਸ਼ ਹੈ ਸਰਕਾਰ ਦੀ।
ਸਾਹਮਣੇ ਆ ਜੀ ਸਭ ਦੇ, ਹਨਾ, ਸਾਰੇ ਲੋਕਾਂ ਦੇ ਸਾਹਮਣੇ ਆ। ਲੋਕਾਂ ਨੂੰ ਇਹੀ ਅਪੀਲ ਕਰਦੇ ਆ ਵੀ ਮਗਰੋਂ ਭੋਗ ਤੇ ਇਕੱਠ ਕਰਨ ਦਾ, ਮੂਸੇ ਵਾਲੇ ਦੇ ਬਾਈ ਦੇ ਜਿੱਦੇ ਭੋਗ ਸੀਗਾ, ਅਸੀਂ ਉਹਦੇ ਵਿੱਚ ਖੁਦ ਸ਼ਾਮਲ ਸੀ ਜਾ ਕੇ, ਅਸੀਂ ਜਿਹੜਾ ਆਰੰਭ- ਸਾਰਾ ਪ੍ਰੋਗਰਾਮ ਆਰੰਭਿਆ ਸੀਗਾ, ਪਰ ਉੱਥੇ ਲੋਕਾਂ ਨੂੰ ਮੱਥਾ ਟੇਕਣਾ ਨਹੀਂ ਮਿਲਿਆ। ਪਰ ਉਹ ਮੱਥਾ ਟੇਕਣਾ ਨਹੀਂ ਮਿਲਿਆ, ਐਡਾ ਜ਼ਿਆਦਾ ਭਾਰੀ ਇਕੱਠ ਹੋ ਗਿਆ। ਮਗਰੋਂ ਇਕੱਠ ਕਰਨ ਦਾ ਲੋਕਾਂ ਨੂੰ ਇਹੀ ਬੇਨਤੀ ਕਰਦਾ ਵੀ ਮਗਰੋਂ ਇਕੱਠ ਕਰਨ ਦਾ ਕੋਈ ਫਾਇਦਾ ਨਹੀਂ, ਮਗਰੋਂ ਫੁੱਲਾਂ ਤੇ ਜਾਣ ਦਾ ਕੋਈ ਫਾਇਦਾ ਨਹੀਂ। ਆਹੀ ਹੀਰਾ ਜੇ ਸਾਡਾ ਸਾਥੋਂ ਗੁੰਮ ਗਿਆ ਸਾਥੋਂ, ਮੈਂ ਕਹਿੰਦਾ ਵੀ ਇਦੂੰ ਵੱਡਾ ਪਾਪ ਹੋਰ ਕੋਈ ਹੋਣਾ ਨਹੀਂ।
ਠੀਕ।
ਬਸ ਆਹੀ ਕਹਿਣਾ ਜੀ, ਇਦੂੰ ਬਾਅਦ ਬੋਲਿਆ ਨਹੀਂ ਜਾਂਦਾ। ਬੇਨਤੀ ਹੈ ਸਾਰਿਆਂ ਨੂੰ।
Bhana Sidhu ਦੇ ਪਿੰਡ ਦਾ ਕੀ ਮਾਹੌਲ ਹੈ ਇਸ ਸਮੇਂ ਜੀ?
ਪਿੰਡ ਦੇ ਵਿੱਚ ਜੀ ਐ ਮੰਨ ਲਓ ਸਾਰਾ ਪਿੰਡ, ਸਾਡਾ ਜਿਹੜਾ ਪਿੰਡ ਆ ਬਹੁਤ ਸ਼ਾਨਦਾਰ ਪਿੰਡ ਆ, ਨਾ ਸਾਡੇ ਕੋਈ ਪਾਰਟੀ ਬਾਜੀ ਹੈ, ਠੀਕ ਹੈ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਲੋਕ, ਮੈਂ ਕਹਿੰਦਾ ਜਿੱਦੇ ਦਾ ਵੀਰ ਚੱਕਿਆ ਹੋਇਆ, ਰਾਤ ਜਦੋਂ ਸਾਨੂੰ ਪਤਾ ਲੱਗਿਆ ਅਸੀਂ ਲੱਡੂ ਵੀ ਵੰਡਾਂਗੇ ਜਾਂ ਸਾਡਾ ਭਾਈ ਆਊਗਾ, ਜਦੋਂ ਰਾਤ ਸਾਨੂੰ ਸਰਕਾਰਾਂ ਨੇ ਲਾਰੇ ਲਾ ਕੇ ਵੀ ਮਾਹੌਲ ਖਰਾਬ ਹੋ ਗਿਆ, ਮਾਹੌਲ ਖਰਾਬ ਹੋ ਜਾਊਗਾ ਜੇ ਤੁਸੀਂ ਅੱਜ ਲੈ ਕੇ, ਤੁਸੀਂ ਸਵੇਰੇ ਤੁਹਾਨੂੰ ਗਿਆਰਾਂ ਵਜੇ ਨੂੰ ਦਿੱਤਾ। ਸਾਡਾ ਜਿਹੜਾ ਉਹ ਤਾਮਾ ਜਾਮਾ ਸੀ ਉਹ ਐਂ ਰਹਿ ਗਿਆ। ਅੱਜ ਉਹੀ ਉਸੇ ਤਰ੍ਹਾਂ ਹੀ ਅਸੀਂ ਅੱਜ ਤਾਮਾ ਜਾਮਾ ਫੇਰ ਬਣਿਆ ਵੀ ਸਾਡਾ ਭਾਈ ਆਊਗਾ, ਸਾਡਾ ਹੀਰਾ ਆਊਗਾ, ਪੰਜਾਬ ਦਾ ਹੀਰਾ ਆਊਗਾ, ਅਸੀਂ ਯਾਰ ਲੱਡੂ ਵੰਡਾਂਗੇ, ਸਾਡਾ ਭਰਾ ਸਾਡੇ ਘਰੇ ਆਊਗਾ। ਅੱਜ ਪਿੰਡ ਕੋਟਦੁੰਨੇ ਜਾਣ ਦੀ ਬਜਾਏ ਉਹ ਪਟਿਆਲਾ ਇੱਥੇ ਥਾਣੇ 'ਚ ਲਿਆ ਕੇ ਜੱਜ ਸਾਹਿਬ ਤੋਂ ਉਹਦਾ ਤਿੰਨ ਦਿਨਾਂ ਦਾ ਰਿਮਾਂਡ ਹੋਰ ਮੰਗਿਆ ਵੀ ਚੈਨੀ ਖੋਹਣ ਦਾ ਉਹਤੇ ਪਰਚਾ ਦਿੱਤਾ ਗਿਆ।
ਠੀਕ ਹੈ, ਠੀਕ ਹੈ।
ਧੰਨਵਾਦ ਜੀ।